ਪਹਿਲੇ ਸਮੇਂ 'ਚ ਪੜ੍ਹਾਈ ਤਾਂ ਸੀ ਬਹੁਤ ਵਧੀਆ ਜੀ।
ਅੱਛਾ ਜੀ।
ਪਰ ਉਦੋਂ ਟੀਚਰ ਸੀ ਜਿਹੜੇ, ਉਹ ਬਾਹਲੇ ਕਾਇਮ ਸੀ।
ਹਾਂਜੀ, ਹਾਂਜੀ।
ਅੱਜ ਕਿਸੇ ਦਾ ਪਿਆਰ ਹੈ ਨਹੀਂ ਜੀ।
ਪਿਆਰ, ਮਤਲਬੀ ਜਿਹੇ ਲੋਕ ਰਹਿ ਗਏ।
ਹਾਂ, ਇੱਧਰੋਂ ਜਾਂਦੇ ਆ ਗੋਲੀਆਂ ਉੱਧਰੋਂ ਖਾ ਲਈਆਂ, ਉੱਧਰੋਂ ਜਾ ਵੜੇ ਟੀਕਾ ਲਾ ਲਿਆ। ਬਾਕੀ ਜਿਹੜਾ ਜੀ ਮਾੜਾ ਕਰਦਾ ਕਿਸੇ ਦਾ, ਜਿਵੇਂ ਕਹਿੰਦੇ ਆਪਾਂ ਵੀ ਮਾੜਾ ਕਿਸੇ ਦਾ ਕਰਦਾ ਕੋਈ,
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਮਾੜਾ ਕਰਦਾ।
ਉਹ ਕਿ ਜਿਵੇਂ ਆਪਾਂ ਬੀਜ ਬੀਜਦੇ ਹਾਂ, ਜੋ ਬੀਜੇਗਾ ਵੱਢਣਾ ਹੀ ਪੈਣਾ ਉਹ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ YouTube channel ਵਿੱਚ ਅੱਜ ਫਿਰ ਤੋਂ ਸਵਾਗਤ ਹੈ। ਜੇਕਰ ਤੁਸੀਂ ਵੀ ਸਾਡੇ ਚੈਨਲ ਦਾ ਹਿੱਸਾ ਬਣਨਾ ਚਾਹੁੰਦੇ ਹੋ ਜਾਂ ਤੁਸੀਂ ਵੀ ਸਾਡੇ ਨਾਲ ਪੋਡਕਾਸਟ ਸ਼ੂਟ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਸਵਾਗਤ ਹੈ। ਡਿਸਕ੍ਰਿਪਸ਼ਨ ਵਿੱਚ ਸਾਡੀ ਟੀਮ ਦਾ ਨੰਬਰ ਹੋਊਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਅੱਜ ਆਪਣੇ ਨਾਲ ਬਹੁਤ ਹੀ ਖਾਸ ਗੈਸਟ ਆਏ ਹਨ ਜੋ ਕਿ Jagga_Kuraiwala। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ ਵੀਰ ਜੀ?
ਠੀਕ ਹੈ ਜੀ, ਚੜ੍ਹਦੀ ਕਲਾ।
ਤੇ ਲਾਈਫ ਕਿਵੇਂ ਚੱਲਦੀ ਹੈ ਜੀ?
ਲੈ ਬਹੁਤ ਵਧੀਆ, ਕਿਰਪਾ ਗੁਰੂ ਦੀ।
ਠੀਕ ਹੈ ਜੀ। ਹਾਂਜੀ, ਤੁਸੀਂ ਕੰਮ ਕੀ ਕਰਦੇ ਹੋ ਜੀ?
ਸਿਕਿਉਰਿਟੀ ਗਾਰਡ ਦਾ ਕੰਮ ਕਰਦੇ।
ਸਿਕਿਉਰਿਟੀ ਗਾਰਡ ਨਾਲ। ਤੇ ਜਿਵੇਂ ਤੁਸੀਂ ਇੰਸਟਾਗ੍ਰਾਮ ਤੇ ਰੀਲਸ ਪਾਉਂਦੇ ਹੋ, ਵੀਡੀਓਜ਼ ਪਾਉਂਦੇ ਹੋ, ਤੇ ਜਨਤਾ ਤੁਹਾਨੂੰ ਮਤਲਬ ਕਿ ਵਧੀਆ ਨਜ਼ਰੀਏ ਨਾਲ ਵੇਖਦੀ ਹੈ ਕਿ ਮਤਲਬ ਕਿ ਐ ਕਹਿੰਦੇ?
ਹਾਂਜੀ, ਹਾਂਜੀ। ਬਹੁਤ ਬਹੁਤ ਵਧੀਆ ਜੀ, ਪ੍ਰੇਮ ਨਾਲ ਵੇਂਹਦੇ, ਬਹੁਤ ਵਧੀਆ।
ਠੀਕ ਹੈ, ਪਿਆਰ ਕਰਦੇ।
ਪਿਆਰ ਕਰਦੇ।
ਹਾਂਜੀ, ਹਾਂਜੀ, ਬਹੁਤ ਵਧੀਆ। ਅਸੀਂ ਵੀ ਵੇਖਦੇ ਤੁਹਾਨੂੰ, ਬਹੁਤ ਵਧੀਆ ਜੀ ਤੁਹਾਡਾ ਕੰਮ ਆ। ਤੇ ਤੁਸੀਂ ਕਦੇ ਕੋਈ ਪਹਿਲਾਂ ਜਵਾਨੀ 'ਚ ਜਾਂ ਹੁਣ ਹਨਾ ਕੋਈ ਗੇਮ ਖੇਡਦੇ ਸੀਗੇ?
ਗੇਮ ਜੀ ਛੋਟੇ ਹੁੰਦੇ ਮਾੜਾ ਸਕੂਲ 'ਚ ਪੜ੍ਹਦੇ ਸੀ।
ਅੱਛਾ ਜੀ।
ਉਦੋਂ ਕਬੱਡੀ ਖੇਡਦੇ ਰਹੇ, ਛੋਟੇ ਹੁੰਦੇ ਖੇਡਦੇ ਰਹੇ।
ਕਬੱਡੀ ਕਬੱਡੀ ਖੇਡਦੇ ਸੀ।
ਹਾਂ।
ਤੇ ਤੁਸੀਂ ਪੜ੍ਹਾਈ ਵੀ ਕੀਤੀ ਹੈ, ਤੇ ਮਤਲਬ ਕਿ ਜਿਹੜੀ ਤੁਸੀਂ ਅੱਜ ਦੇ ਸਮੇਂ ਦੀ ਪੜ੍ਹਾਈ ਹੈ ਤੇ ਪਹਿਲਾਂ ਸਮੇਂ 'ਚ ਕੀ ਫਰਕ ਹੈ ਜੀ?
ਪਹਿਲੇ ਸਮੇਂ 'ਚ ਪੜ੍ਹਾਈ ਤਾਂ ਸੀ ਬਹੁਤ ਵਧੀਆ ਜੀ।
ਅੱਛਾ ਜੀ।
ਪਰ ਉਦੋਂ ਟੀਚਰ ਸੀ ਜਿਹੜੇ, ਉਹ ਬਾਹਲੇ ਕਾਇਮ ਸੀ ਜੀ।
ਹਾਂਜੀ, ਹਾਂਜੀ। ਮਤਲਬ ਕੱਬੇ ਸੀਗੇ?
ਕੱਬੇ ਸੀ।
ਅੱਛਾ, ਬੱਚੇ ਡਰਦੇ ਨਹੀਂ ਜਾਂਦੇ ਹੋਣੇ।
ਹਾਂ, ਡਰਦੇ ਸੀ, ਮੈਂ ਵੀ ਡਰਦਾ ਹੀ ਹਟਿਆ ਸੀ।
ਅੱਛਾ, ਅੱਛਾ। ਤੇ ਅੱਜ ਦਾ ਸਮਾਂ, ਜਿਵੇਂ ਅੱਜ ਦਾ ਯੂਥ ਆ ਹਨਾ ਜੀ, ਜਿਵੇਂ ਪਹਿਲਾਂ ਦਾ ਯੂਥ ਸੀਗਾ, ਵੀ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ?
ਹਾਂ। ਹਾਂਜੀ, ਹਾਂਜੀ। ਬਹੁਤ ਫਰਕ ਆ ਜੀ।
ਕੀ ਫਰਕ ਲੱਗਦਾ ਜੀ ਤੁਹਾਨੂੰ?
ਫਰਕ ਜੀ ਉਦੋਂ ਲੋਕ ਇੱਜ਼ਤ ਪੱਖੋਂ ਬਹੁਤ ਵਧੀਆ ਸੀ।
ਹਾਂਜੀ, ਹਾਂਜੀ। ਹਾਂਜੀ।
ਅੱਜ ਇੱਜ਼ਤ ਪੱਖੋਂ ਫਰਕ ਹੈ।
ਅੱਜ ਦੇ ਟਾਈਮ 'ਚ? ਹਾਂਜੀ।
ਹਾਂ, ਅੱਜ ਦੇ ਟਾਈਮ 'ਚ।
ਠੀਕ ਹੈ।
ਉਦੋਂ ਇੱਜ਼ਤ ਕਰਦੇ ਸੀਗੇ। ਉਹ ਵੀ ਇੱਜ਼ਤਦਾਰ ਲੋਕ ਸੀ।
ਹਾਂਜੀ, ਇੱਜ਼ਤ ਕਰ। ਹਾਂਜੀ, ਹਾਂਜੀ।
ਲੋਕੀ ਇੱਕ ਦੂਜੇ ਨਾਲ ਪਿਆਰ ਵੀ ਕਰਦੇ ਸੀ।
ਹਾਂਜੀ।
ਅੱਜ ਕਿਸੇ ਦਾ ਪਿਆਰ ਹੈ ਨਹੀਂ ਜੀ।
ਪਿਆਰ, ਮਤਲਬ ਇਹ ਲੋਕ ਰਹਿ ਗਏ।
ਹਾਂ, ਮਤਲਬੀ ਇਹ ਲੋਕ।
ਠੀਕ ਹੈ। ਤੇ ਮਤਲਬ ਕਿ ਤੁਹਾਨੂੰ ਕੋਈ ਸਿੰਗਰ ਵਧੀਆ ਲੱਗਦਾ ਜੀ?
ਹਾਂਜੀ, ਸਿੰਗਰ ਦੋ ਚਾਰ ਆਪਾਂ ਨੂੰ ਹਿੰਦੀ ਵੀ ਲੱਗਦੇ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜਿਵੇਂ ਮੁਹੰਮਦ ਰਫੀ ਆ ਗਿਆ ਅਤੇ ਇੱਕ ਰਜੇਸ਼ ਵਾਟੇਕਰ ਹੈ, ਉਹਦੇ ਗੀਤ ਬਹੁਤ ਸੋਹਣੇ ਆ।
ਅੱਛਾ ਜੀ। ਅੱਛਾ ਜੀ। ਹਿੰਦੀ ਆਰਟਿਸਟ ਸੁਣਦੇ ਤੁਸੀਂ ਜ਼ਿਆਦਾ?
ਹਿੰਦੀ, ਹਿੰਦੀ।
ਅੱਛਾ, ਹਿੰਦੀ ਸੁਣਦੇ।
ਲਤਾ ਮੰਗੇਸ਼ਕਰ, ਅਨੁਰਾਧਾ ਪੌੜਵਾਲ, ਬਹੁਤ ਚੰਗੇ ਲੱਗਦੇ ਆ।
ਅੱਛਾ ਜੀ। ਠੀਕ ਹੈ ਜੀ। ਮਤਲਬ ਤੁਸੀਂ ਸੁਣਦੇ ਹੋ ਉਹਨਾਂ ਨੂੰ?
ਹਾਂ, ਪੰਜਾਬੀ ਕੁਲਦੀਪ ਮਾਣਕ ਅਤੇ ਗੁਰਦਾਸ ਮਾਨ ਬਹੁਤ ਸਟੈਂਡਰਡ ਦੇ ਆ ਜੀ।
ਪੰਜਾਬ 'ਚ? ਹਾਂਜੀ। ਅੱਛਾ ਜੀ। ਲੈਜੈਂਡ, ਹਾਂਜੀ। ਤੇ ਕੋਈ ਇੱਕ ਗਾਣਾ ਸੁਣਾ ਸਕਦੇ ਹੋ?
ਸੁਣਾ ਸਕਦੇ ਆ ਜੀ।
ਹਾਂਜੀ, ਆਉਣ ਦਿਓ ਜੀ।
ਜਿੱਤੀ ਪਿਆਰ ਦੀ ਏ ਬਾਜੀ, ਜੰਗ ਬਾਜੀਆਂ ਤੋਂ ਹਾਰੇ। ਜਿੱਤੀ ਪਿਆਰ ਦੀ ਏ ਬਾਜੀ, ਜੰਗ ਬਾਜੀਆਂ ਤੋਂ ਹਾਰੇ। ਇੱਕ ਮੰਗਿਆ ਖੁਦਾ ਤੋਂ ਤੈਨੂੰ ਝੋਲੀ ਅੱਡ ਕੇ, ਨੀ ਸਾਨੂੰ ਤੂੰ ਹੀ ਜਚੀ ਏਂ ਸਾਰਾ ਜੱਗ ਛੱਡ ਕੇ।
ਵਾਹ ਜੀ ਵਾਹ।
ਨੀ ਸਾਨੂੰ ਤੂੰ ਹੀ ਜਚੀ ਏਂ ਸਾਰਾ ਜੱਗ ਛੱਡ ਕੇ।
ਬਹੁਤ ਵਧੀਆ ਗਾਇਆ ਤੁਸੀਂ।
ਇਹ ਕੁਲਦੀਪ ਮਾਣਕ ਦਾ ਗਾਣਾ ਜੀ ਬਹੁਤ ਸੋਹਣਾ।
ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਸੋਹਣਾ ਗਾਇਆ ਤੁਸੀਂ।
ਹਾਂਜੀ।
ਤੇ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਹੈ, ਮਤਲਬ ਕਿ ਕੋਈ ਅੱਜ ਦੇ ਸਮੇਂ ਦੇ ਵਿੱਚ ਕੋਈ ਐਵੇਂ ਚੰਗੀ ਗੱਲ ਦੱਸੋ ਵੀ ਅੱਜ ਦੇ ਮੁੰਡਿਆਂ 'ਚ ਉਹ ਚੰਗੀ ਲੱਗਦੀ ਹੋ ਤੁਹਾਨੂੰ।
ਨਹੀਂ ਜੀ, ਅੱਜ ਦੇ ਸਮੇਂ 'ਚ ਤਾਂ ਜਿਹੜੀ ਗੱਲ ਆ ਵੀ ਅੱਗੇ ਮੁੰਡੇ ਸੀ ਜਿਹੜੇ ਜਵਾਨੀ 'ਚ ਬਹੁਤ ਆਪਦਾ ਕਬੱਡੀ ਖੇਡਦੇ ਸੀ ਜਾਂ ਵੀ ਖੁਰਾਕ ਖਾਂਦੇ ਸੀ।
ਹਾਂਜੀ ਹਾਂਜੀ। ਖੁਰਾਕ ਵੱਲ ਧਿਆਨ ਸੀ। ਹਾਂਜੀ।
ਅੱਜ ਦੇ ਸਮੇਂ ਦੇ ਵਿੱਚ ਲੋਕ ਜਿਹੜੇ ਨੌਜਵਾਨ ਹੈ, ਉਹ ਨਸ਼ਿਆਂ ਤੇ ਹੋ ਗਏ ਜੀ।
ਹਾਂਜੀ। ਨਸ਼ਿਆਂ ਤੇ, ਤੇ ਬਾਕੀ ਜਿਹੜੇ ਨਹੀਂ ਵੀ ਨਸ਼ੇ ਕਰਦੇ ਉਹ ਵੀ ਮਤਲਬ ਕਿ ਫਾਸਟ ਫੂਡ ਵਗੈਰਾ ਖਾਂਦੇ ਆ।
ਹਾਂ, ਉਹ ਵੀ ਹੋਰ ਹਿਸਾਬ ਦੇ ਹੈ।
ਹਾਂਜੀ, ਮਤਲਬ ਕਿ ਖੁਰਾਕਾਂ ਵਾਲਾ ਕੰਮ ਹੈ ਨਹੀਂ ਜੀ।
ਤੇ ਹਾਂ, ਖੁਰਾਕਾਂ ਵਾਲਾ ਕੰਮ ਨਹੀਂ।
ਹਾਂਜੀ ਹਾਂਜੀ।
ਅੱਗੇ ਆਪਦੇ ਪਸ਼ੂ ਵੀ ਪਾਲਦੇ ਸੀ, ਬੜੇ ਵਧੀਆ ਕੰਮ ਕਰਦੇ ਸੀ ਲੋਕ, ਕੰਮ ਕਰਦੇ ਸੀਗੇ।
ਹਾਂਜੀ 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 ਹਾਂਜੀ। ਹਾਂਜੀ।
ਤੇ ਜਿਵੇਂ ਜਿੰਮ ਵਾਂਗੂ ਜਿੰਮ ਮਸ਼ੀਨ ਖਿੱਚਦੇ ਸੀ, ਆਖਦੇ ਸੀਗੇ ਵੀ ਪੁਰਾਣੇ ਜ਼ਮਾਨੇ 'ਚ ਵੀ ਆਪਾਂ ਮਸ਼ੀਨ ਖਿੱਚਦੇ ਹਾਂ ਵੀ ਬੜੀ ਤਾਕਤ ਵਾਲਾ ਬੰਦਾ ਵੀ ਪੱਠੇ ਕੁਤਰਦਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਅੱਗੇ ਆਹ ਸਮਾਂ ਸੀ, ਹੁਣ ਤਾਂ ਕੋਈ ਹੱਥ ਨਹੀਂ ਲਾਉਂਦਾ ਜੀ।
ਹਾਂਜੀ।
ਹੁਣ ਤਾਂ ਇੱਧਰੋਂ ਜਾਂਦੇ ਆ ਗੋਲੀਆਂ, ਉੱਧਰੋਂ ਖਾ ਲਈਆਂ, ਉੱਧਰੋਂ ਜਾ ਵੜੇ ਟੀਕਾ ਲਾ ਲਿਆ, ਬਸ ਆਹ ਸਮਾਂ ਆ ਗਿਆ ਜੀ ਲੋਕਾਂ ਦਾ।
ਹਾਂਜੀ। ਸਹੀ ਗੱਲ ਹੈ। ਤੇ ਤੁਹਾਨੂੰ ਕੋਈ ਸ਼ੌਂਕ ਹੈਗਾ ਜੀ?
ਸ਼ੌਂਕ ਬੜਾ ਜੀ।
ਕਾਹਦਾ ਸ਼ੌਂਕ ਹੈ ਜੀ?
ਸ਼ੌਂਕ ਰੀਲ ਪਾਉਣ ਦਾ, ਵੀਡੀਓ ਬਣਾਉਣ ਦਾ।
ਅੱਛਾ, ਵੀਡੀਓ ਬਣਾਉਣ ਦਾ। ਹਾਂਜੀ, ਕੋਈ ਕਾਰ ਸੋਹਣੀ ਲੱਗਦੀ ਹੋਵੇ?
ਹੈ ਜੀ।
ਕਾਰ ਵਧੀਆ ਲੱਗਦੀ ਹੋਵੇ?
ਕਾਰ ਤਾਂ ਜੇ ਬੰਦੇ ਕੋਲ ਹੈਗੀ ਤਾਂ ਭਾਵੇਂ ਮਰੂਤੀ ਵੀ ਹੋਵੇ, ਉਹ ਵੀ ਬਹੁਤ ਵਧੀਆ ਹੈ।
ਹੂੰ। ਹਾਂਜੀ। ਹਾਂਜੀ, ਨਹੀਂ ਨਹੀਂ, ਤੁਹਾਡੀ ਕੋਈ ਫੇਵਰਟ ਪਸੰਦੀਦਾ ਕਾਰ ਕੋਈ?
ਮੇਰੇ ਕੋਲ ਰਹੀ ਹੈ ਜੀ, ਮਰੂਤੀ ਰਹੀ ਹੈ।
ਨਹੀਂ ਨਹੀਂ, ਮਤਲਬ ਕਿ ਤੁਹਾਨੂੰ ਵੀ ਡਰੀਮ ਹੋਵੇ ਵੀ ਹਾਂ ਮੈਂ ਅੱਜ ਆ ਕਦੇ ਕਾਰ ਲਊਂਗਾ ਯਾਰ, ਵੀ ਬਹੁਤ ਵੱਡੀ ਕਾਰ ਹੋਵੇ, ਮਹਿੰਗੀ ਕਾਰ ਹੋਵੇ।
ਵੱਡੀ ਕਾਰ ਤਾਂ ਹੁਣ ਆਪਾਂ ਠਾਰ ਚਾਹੁੰਦੇ ਹਾਂ ਜੀ।
ਥਾਰ, ਹਾਂ, ਬਾਬਾ ਤੁਹਾਨੂੰ ਥਾਰ ਵੀ ਦਵਾਊਗਾ, ਕੋਈ ਚੱਕਰ ਨਹੀਂ।
ਹਾਂ, ਠਾਰ ਵੀ ਚਾਹੁੰਦੇ ਹਾਂ।
ਹਾਂਜੀ। ਹਾਂਜੀ। ਤੇ ਹਾਂਜੀ ਜੱਗਾ ਜੀ, ਕੋਈ ਤੁਹਾਡੀ ਲਾਈਫ 'ਚ ਐਵੇਂ ਦਾ ਕਿੱਸਾ ਹੋਇਆ ਵੀ ਤੁਸੀਂ ਅੱਜ ਵੀ ਯਾਦ ਕਰਕੇ ਮਤਲਬ ਕਿ ਖੁਸ਼ ਹੁੰਦੇ ਹੋ?
ਕੋਈ ਖੁਸ਼ੀ ਤਾਂ ਜੀ ਪਹਿਲੀ ਗੱਲ ਤਾਂ ਮਹਾਰਾਜ ਨੂੰ ਵੇਖ ਲਈਏ ਜਦੋਂ ਖੁਸ਼ੀ ਉਦੋਂ ਹੁੰਦੀ ਹੈ।
ਠੀਕ ਹੈ ਜੀ।
ਮਹਾਰਾਜ ਨੂੰ ਮੱਥਾ ਟੇਕ ਕੇ ਮੰਨ ਲਓ ਗੱਲ ਵੀ ਆਪਦੇ ਮਨ ਨੂੰ ਸ਼ਾਂਤੀ ਆਉਂਦੀ ਹੈ ਅਤੇ ਖੁਸ਼ੀ ਵੀ ਆਉਂਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜਿਵੇਂ ਹੁਣ ਆਪਣੇ ਪਰਿਵਾਰ ਹੈ, ਬੱਚੇ ਹੈ, ਪੋਤੇ ਹੈ, ਉਹਨਾਂ ਨਾਲ ਪਿਆਰ ਬਹੁਤ ਹੈ ਅਤੇ ਖੁਸ਼ੀ ਹੁੰਦੀ ਹੈ।
ਹਾਂਜੀ ਹਾਂਜੀ। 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 ਤੇ ਕਿਤੇ ਘੁੰਮਣ ਗਏ ਹੋ?
ਘੁੰਮਣ ਜੀ ਹਿਮਾਚਲ ਗਏ ਸੀ।
ਅੱਛਾ ਜੀ, ਹਿਮਾਚਲ ਪ੍ਰਦੇਸ਼।
ਹਿਮਾਚਲ ਗਏ ਸੀ।
ਹਾਂਜੀ।
ਹਿਮਾਚਲ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ।
ਅੱਛਾ ਜੀ।
ਜਿਵੇਂ ਕਿ ਹਰਿਆਲੀ ਅਤੇ ਮਨ ਨੂੰ ਸ਼ਾਂਤੀ ਆਉਂਦੀ ਹੈ, ਖੁਸ਼ੀ ਆਉਂਦੀ ਹੈ।
ਹੂੰ। ਹਾਂਜੀ, ਮਾਹੌਲ ਵਧੀਆ।
ਬਹੁਤ ਵਧੀਆ ਹੀ ਮਾਹੌਲ ਆ।
ਠੀਕ ਹੈ ਜੀ।
ਮੰਡੀ ਸਾਹਿਬ ਗਏ ਸੀ, ਉੱਥੇ ਬਹੁਤ ਹੀ ਖੁਸ਼ੀ ਆਈ।
ਅੱਛਾ ਜੀ। ਹਾਂਜੀ।
ਬੜਾ ਮਾਲਕ ਦੇ ਮਿਹਰ ਆ, ਉੱਥੇ ਦਸਵੇਂ ਪਾਤਸ਼ਾਹ ਆਪ ਵੀ ਰਹੇ ਆ ਅਤੇ ਦਸਵੇਂ ਪਾਤਸ਼ਾਹ ਦਾ ਪਲੰਘ ਵੀ ਪਿਆ, ਉਹਨੂੰ ਵੀ ਅਸੀਂ ਮੱਥਾ ਟੇਕਿਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਸੱਚੇ ਪਾਤਸ਼ਾਹ ਤੰਦਰੁਸਤੀਆਂ ਰੱਖੇ।
ਹਾਂਜੀ ਹਾਂਜੀ।
ਬਾਕੀ ਮਨੀਕਰਨ ਗਏ ਸੀ।
ਹਾਂਜੀ।
ਮਨੀਕਰਨ ਗੁਰੂ ਨਾਨਕ ਦਾ ਗੁਰਦੁਆਰਾ ਗੁਰੂ ਸਾਹਿਬ ਦਾ ਅਤੇ ਬਾਕੀ ਸ਼ਿਵਜੀ ਦਾ ਧੂੰਆਂ ਜਿਹਦੇ ਵਿੱਚ ਕਹਿੰਦੇ ਵੀ ਆਪਾਂ ਛੋਲੇ ਪੱਕਦੇ ਆ, ਉਹ ਸ਼ਿਵਜੀ ਭਗਵਾਨ ਦਾ ਧੂੰਆਂ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਬੜੇ ਪ੍ਰੇਮ ਨਾਲ ਵੇਖਿਆ ਸੀ, ਬਹੁਤ ਹੀ ਦਰਸ਼ਨ ਵਧੀਆ ਕੀਤੇ ਸੀ।
ਤੇ ਇੱਕ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਵੀ ਤੁਸੀਂ ਇੱਕ ਗਾਣਾ ਹੋਰ ਸੁਣਾ ਸਕਦੇ ਹੋ?
ਗਾਣਾ ਹੋਰ ਸੁਣਾ ਸਕਦੇ ਹਾਂ।
ਹਾਂਜੀ, ਸੁਣਾ ਦਿਓ ਜੀ।
कई साल महीने गुजरते जाएंगे, हम प्यार में जीते प्यार में मरते जाएंगे।
ਵਾਹ ਜੀ ਵਾਹ।
ਵਾਹ ਜੀ ਵਾਹ।
देखेंगे देख लेना।
ਹਾਂਜੀ।
देखेंगे देख लेना।
ਠੀਕ ਹੈ ਜੀ।
ਠੀਕ ਹੈ ਹਿੰਦੀ।
ਬਹੁਤ ਸੋਹਣਾ ਜੀ। ਹਾਂਜੀ ਜੱਗਾ ਜੀ, ਤੇ ਤੁਸੀਂ ਅੱਜ ਦੀ ਪੀੜ੍ਹੀ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜੀ?
ਹਾਂਜੀ, ਦੇਣਾ ਚਾਹਾਂਗੇ।
ਹਾਂਜੀ, ਦਿਓ ਜੀ ਮੈਸੇਜ।
ਵੇਖੋ ਜੀ, ਅੱਜ ਦੀ ਪੀੜ੍ਹੀ ਨੂੰ ਇਹ ਚਾਹੀਦਾ ਹੈ, ਵੀ ਮਾਂ ਪਿਓ ਦੀ ਸੇਵਾ ਕਰੋ।
ਹਾਂਜੀ, ਹਾਂਜੀ।
ਮਾਂ ਪਿਓ ਨਾਲ ਪ੍ਰੇਮ ਕਰੋ।
ਹਾਂਜੀ।
ਜਿਵੇਂ ਕਹਿ ਦਿੰਦੇ ਵੀ ਆਪਾਂ ਗੁਰੂ ਘਰ ਜਾਣ ਨਾਲੋਂ ਮਾਂ ਪਿਓ ਦੀ ਸੇਵਾ ਕਰੇ, ਹਾਂਜੀ, ਤਾਂ ਉਹ ਵੀ ਗੁਰੂ ਘਰ ਹੀ ਹੈ ਜੀ।
ਹਾਂਜੀ, ਹਾਂਜੀ।
ਮਾਂ ਪਿਓ ਦੇ ਪੈਰੀਂ ਹੱਥ ਲਾਓ, ਸੇਵਾ ਕਰੋ ਉਹਦੀ।
ਹਾਂਜੀ, ਹਾਂਜੀ।
ਤੇ ਬਾਕੀ ਜਿਹੜਾ ਜੀ ਮਾੜਾ ਕਰਦਾ ਕਿਸੇ ਦਾ, ਜਿਵੇਂ ਕਹਿੰਦੇ ਆਪਾਂ ਵੀ ਮਾੜਾ ਕਿਸੇ ਦਾ ਕਰਦਾ ਕੋਈ,
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਕੋਈ ਮਾੜਾ ਕਰਦਾ।
ਉਹ ਕਿ ਜਿਵੇਂ ਆਪਾਂ ਬੀਜ ਬੀਜਦੇ ਹਾਂ ਇੱਕ, ਜਿਵੇਂ ਉਹਨਾਂ ਨੇ ਵੀ ਜੋ ਬੀਜੇਗਾ ਵੱਢਣਾ ਹੀ ਪੈਣਾ ਉਹ ਕਿਤੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਹੁਤ ਵਧੀਆ।
ਜਿਵੇਂ ਕਿਸੇ ਨੂੰ ਕਹਿੰਦੇ ਆਪਾਂ, ਵੀ ਆਹ ਮਾਂ ਕਹਿ ਦਿੰਦੇ ਆ ਵੀ ਆਪਾਂ ਕਿਸੇ ਅੱਗੇ ਖੂਹ ਪੱਟ ਗਏ, ਉਹ ਆਪਦੇ ਅੱਗੇ ਪੱਟਿਆ ਜਾਂਦਾ।
ਹਾਂਜੀ, ਹਾਂਜੀ। ਹਾਂਜੀ। ਸਹੀ ਗੱਲ ਹੈ।
ਕਿਸੇ ਦਾ ਮਾੜਾ ਨਾ ਕਰੋ।
ਹਾਂਜੀ।
ਵਧੀਆ ਪ੍ਰੇਮ ਕਰੋ ਲੋਕਾਂ ਨਾਲ। ਜੇ ਕਿਸੇ ਨਾਲ ਯਾਰੀ ਦੋਸਤੀ ਹੈ, ਉਹਦੇ ਆਪਾਂ ਘਰੇ ਜਾਂਦੇ ਹਾਂ, ਉਹਦਾ ਘਰ ਨਾ ਤਕਾਓ।
ਹਾਂਜੀ। ਹਾਂਜੀ। ਹਾਂਜੀ, ਮਾੜੀ ਸੋਚ ਨਾ ਰੱਖੋ ਦਿਲ 'ਚ।
ਮਾੜੀ ਸੋਚ ਨਾ ਸੋਚੋ, ਜਿਵੇਂ ਵੀ ਤੇਰੇ ਨਾਲ ਮੇਰੀ ਦੋਸਤੀ ਹੈ, ਕਈ ਬੰਦੇ ਦੋਸਤੀ ਪਾ ਕੇ ਉਹਦਾ ਘਰ ਤਕਾਉਂਦੇ ਆ।
ਸਹੀ ਗੱਲ ਹੈ।
ਬਹੁਤ ਬਹੁਤ ਲੋਕ ਹੈ।
ਹਾਂਜੀ।
ਪਰ ਉਹਦੇ ਵਿੱਚ ਆਪਾਂ ਇਹ ਕਹਿੰਦੇ ਵੀ ਯਾਰ ਦਾ ਘਰ ਨਾ ਤਕਾਓ, ਯਾਰ ਮਾਰ ਨਾ ਕਰੋ।
ਹਾਂਜੀ ਦੋਸਤੋ, ਅੱਜ ਦਾ ਪੋਡਕਾਸਟ ਲਈ ਇੰਨਾ ਹੀ। ਜੇਕਰ ਤੁਸੀਂ ਵੀ ਸਾਡੇ ਨੈਕਸਟ ਗੈਸਟ ਬਣਨਾ ਚਾਹੁੰਦੇ ਹੋ ਤਾਂ welcome ਆ ਜੀ। ਡਿਸਕ੍ਰਿਪਸ਼ਨ ਵਿੱਚ ਸਾਡੇ ਨੰਬਰ ਹੋਣਗੇ ਟੀਮ ਦੇ। ਤੇ ਅੱਜ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।